ਦੋਸਤੋ, ਸਭ ਤੋਂ ਪਹਿਲਾਂ ਤਾਂ ਗਲੋ ਪਲੱਗ ਚੈੱਕ ਕਰੀਦੇ ਆ। ਇੱਕ ਨਾਰਮਲ ਜਿਹੀ ਨਿੱਕੀ ਜਿਹੀ ਚੀਜ਼ ਹੈ, ਲੋਕ ਗਲੋ ਪਲੱਗ ਨਹੀਂ ਮਿਸਤਰੀ ਡਾਇਗਨੋਸ ਕਰਦੇ। ਮੈਂ ਮਿਸਤਰੀ ਕਹੂੰਗਾ ਯਾਰ, ਜੇ ਕਸਟਮਰ ਨਹੀਂ ਕਰਦਾ, ਉਹਨੂੰ ਠੋਕ ਕੇ ਗੱਲ ਕਹੋ। ਆਪਾਂ ਆਪਦੀ ਦਿਹਾੜੀ ਪਾਉਣ ਪਿੱਛੇ ਗਾਹਕ ਨੂੰ ਖੁਸ਼ ਕਰਦੇ ਹਾਂ। ਆਹ ਪਾਈਪਾਂ ਦੀ ਕੀ ਹਾਲਤ ਹੈ, Turbo ਤੇਲ ਕਿਵੇਂ ਲੀਕ ਕਰਦਾ ਹੈ, ਕੀ Turbo ਦੇ ਜਿੱਥੇ ਬੋਲਟ ਲੱਗਦੇ ਉਹ ਸਲਿੱਪ ਹੈ, ਇਹਦੀ ਇੱਕ ਇੱਕ ਚੀਜ਼ ਦੀ ਜਾਂਚ ਹੋਣੀ ਹੈ। ਮੈਂ ਵੀਰਾਂ ਨੂੰ ਪਹਿਲਾਂ ਕਿਹਾ, ਮੈਂ ਬਾਈ ਜੀ ਕੰਮ ਨਾ ਕਰਾਇਆ ਤੇ ਅਸੀਂ ਆਪਦੇ ਡਾਇਗਨੋਸ ਦੇ ਪੈਸੇ ਲੈ ਲੈਣੇ ਆ। ਕਈ ਵਾਰੀ ਬਹੁਤ ਕਈ ਵਾਰੀ ਕਸਟਮਰ ਦੇ ਮਗਰ ਲੱਗ ਕੇ ਕੰਮ ਕਰੀਦਾ, ਉਹਦੇ ਵਿੱਚ ਸਾਡਾ ਨੁਕਸਾਨ ਹੋ ਜਾਂਦਾ, ਪਰ ਅਸੀਂ ਉਹ ਛੱਡ ਤਾ ਖਹਿੜਾ ਵੀ ਅਸੀਂ ਤਾਂ ਚਾਹਾਂਗੇ ਜੋ ਹੁੰਦਾ ਉਹ ਕਰਾਂਗੇ। ਆਵਾਜ਼ ਡਿਫਰੈਂਟ ਜਿਹੀ ਹੈ, ਟਾਈਮਿੰਗ ਚੇਨ ਪਈ ਹੈ ਕਿ ਨਹੀਂ ਪਈ, ਇਹ ਸਾਰੀਆਂ ਚੀਜ਼ਾਂ ਵੇਖਾਂਗੇ। ਜੋ ਬਜਟ ਹੋਊਗਾ, ਬਜਟ ਕਸਟਮਰ ਮੁਤਾਬਕ ਕੀਤਾ ਜਾਂਦਾ ਕੰਮ। ਡਾਇਗਨੋਸ ਸਿਸਟਮ ਆਪਣੇ ਕੋਲ ਹੈਗਾ ਜੀ ਐਕਸ ਟੂਲ। ਸਭ ਤੋਂ ਪਹਿਲਾਂ ਤਾਂ ਮਕੈਨਿਕ ਵੀਰਾਂ ਨੂੰ ਮੈਂ ਰਿਕੁਐਸਟ ਕਰੂੰਗਾ ਵੀ ਐਕਸ ਟੂਲ ਜਾਂ ਕੋਈ ਵੀ ਟੂਲ ਜ਼ਰੂਰ ਲਓ। ਅਸੀਂ ਕਿਸੇ ਨੂੰ ਪ੍ਰਮੋਟ ਨਹੀਂ ਕਰਦੇ। ਜਿੰਨਾ ਚਿਰ ਕਿਸੇ ਮਕੈਨਿਕ ਕੋਲੇ ਡਾਇਗਨੋਸ ਸਿਸਟਮ ਹੈ ਨਹੀਂ, ਤੇ ਉਹ ਗੱਡੀ ਨੂੰ ਡਾਇਗਨੋਸ ਕਿੱਦਾਂ ਕਰੂਗਾ? ਸੋ ਆਪਾਂ ਇਸ ਗੱਡੀ ਦੀ ਇੱਕ ਇੱਕ ਬਰੀਕੀ 'ਚ ਜਾਂਚ ਕਰਾਂਗੇ। ਆਪਾਂ ਇਹਨੂੰ ਲਾਈਵ ਡਾਟੇ 'ਚ ਲੈਂਦੇ ਹਾਂ। ਸੋ ਸਭ ਤੋਂ ਪਹਿਲਾਂ ਜਦੋਂ ਵੀ ਗੱਡੀ ਆਉਂਦੀ ਹੈ, ਚੈੱਕ ਕਰੀਦਾ ਕਲੱਚ ਸੁੱਚ ਵਰਕ ਕਰਦੀ ਹੈ। ਲਓ ਜੀ, ਕਰ ਰਹੀ ਹੈ। ਬ੍ਰੇਕ ਸੁੱਚ ਵਰਕ ਕਰ ਰਹੀ ਹੈ, ਔਨ ਆਫ ਹੋ ਰਹੀ ਹੈ, ਹੋ ਰਹੀ ਹੈ। ਹੁਣ ਮੈਂ 1500 ਤੋਂ 2000 RPM ਦਿੰਦਾ ਹੈ। ਸਰਦਾਰ ਸਾਹਿਬ, ਤੁਸੀਂ ਮਹਿਸੂਸ ਕਰਦੇ ਹੋ ਵਿੱਚ 1500, 2000 ਤੇ ਹਲਕਾ ਜਿਹਾ ਸਿਰ ਮਾਰ ਕੇ ਉੱਠਦੀ ਹੈ? ਇਹ ਡਾਇਗਨੋਸ ਕਰ ਰਿਹਾ ਮੈਂ, ਤੁਸੀਂ ਕੰਮ ਕਰਾਉਣਾ ਕਿ ਨਹੀਂ ਕਰਾਉਣਾ ਪਤਾ ਨਹੀਂ। ਕਈ ਵਾਰੀ ਇੰਜੈਕਟਰ ਜਿਹੜੇ ਉਹ ਥੋੜ੍ਹੇ ਜਿਹੇ ਵੀਕ ਹੋ ਜਾਂਦੇ ਆ, ਤਾਂ ਉਸ 1500 ਦੀ ਸਟੇਜ ਦੇ ਉੱਤੇ ਜਿਹੜੀ ਫਿਊਲ ਦੀ ਪ੍ਰੈਸ਼ਰ ਹੈ, ਫੁਹਾਰਾ ਦੇਣਾ ਹੈ, ਉਹ ਇੰਜੈਕਟਰਾਂ ਦਾ ਪ੍ਰੋਪਰ ਸਹੀ ਨਹੀਂ ਹੁੰਦਾ। ਠੀਕ ਹੈ ਜੀ। ਹੁਣ ਇੱਕ ਇੱਕ ਚੀਜ਼ ਨੂੰ ਮੈਂ ਕਰੀ ਜਾਊਂਗਾ ਤੇ ਬਜਟ ਵਧਦਾ ਤੁਰਿਆ ਜਾਊਗਾ। ਤੁਹਾਡੀ ਲੋੜ ਮੁਤਾਬਕ, ਤੁਹਾਡੇ ਮੁਤਾਬਕ ਕੰਮ ਕਰ ਦਾਂਗੇ। ਪਿਕਅਪ ਇਹ ਜਿਹੜੀ 1500 ਤੇ ਹੰਟਿੰਗ ਕਰਦੀ ਹੈ, ਉਦੋਂ ਬਿਨਾਂ ਵੀ ਸਰ ਜੂਗਾ। ਉਹ ਕੁਝ ਸਮਿਆਂ ਵਾਸਤੇ ਇੱਥੇ ਕੁ ਜੇ ਕਰਦਾ ਜੀ, ਇੱਥੇ ਕੁ ਜੇ, ਇੱਥੇ ਜੇ। ਤੁਸੀਂ ਨਹੀਂ ਮਹਿਸੂਸ ਕਰਦੇ, ਪਰ ਮੈਂ ਮਹਿਸੂਸ ਕਰ ਰਿਹਾ। ਸੋ ਦੋਸਤੋ, ਆਪਾਂ ਇਹਨੂੰ ਸਾਰਾ ਹੀ ਖੋਲ੍ਹਣ ਲੱਗੇ ਆਂ। ਇਹ ਬੋਲਟ, ਇਹ ਜ਼ਰੂਰੀ ਨਹੀਂ ਵੀ ਕਿਸੇ ਇੱਕ ਬੰਦੇ ਤੋਂ ਇਹ ਗਲਤੀ ਹੁੰਦੀ ਹੈ। ਗਲਤੀ ਕਈ ਵਾਰੀ ਮੁਲਾਜ਼ਮ ਕਰ ਦਿੰਦੇ ਆ ਤੇ ਪੱਲੇ ਉਸਤਾਦ ਦੇ ਪੈ ਜਾਂਦੀ ਹੈ। ਫਿਰ ਵੀ ਆਪਾਂ ਇਹਨੂੰ Turbo ਨੂੰ ਪੂਰਾ ਖੋਲ੍ਹ ਕੇ ਦੇਖਾਂਗੇ, ਜੇ ਸਟੱਡ ਲੱਗਦਾ ਤਾਂ ਸਟੱਡ ਲਵਾਵਾਂਗੇ, ਕਿਉਂਕਿ Turbo ਮਹਿੰਗਾ ਬਹੁਤ ਹੈ। ਹੁਣ ਦੇਖੋ, ਬੋਲਟ ਟੁੱਟਿਆ ਹੀ ਹੈ। ਜਦੋਂ ਕਿਸੇ ਨੇ ਕੰਮ ਕੀਤਾ ਤੇ ਟੁੱਟਿਆ ਬੋਲਟ ਛੱਡਤਾ। ਜੇ ਹੁਣ ਮੈਂ ਇਹਨੂੰ ਕਢਵਾਊਂਗਾ ਤੇ ਬਹੁਤ ਖਤਰਨਾਕ ਜਿਹਾ ਕੰਮ ਹੈ, ਠੀਕ ਹੈ। ਇੱਥੋਂ ਦੀ Turbo ਹੈ ਜਿਹੜਾ, ਇਹਨੇ ਬੂਸਟ ਨਹੀਂ ਬਣਾਉਣਾ। ਮਾਰੀਂ ਕੱਪੜਾ ਬੇਟਾ, ਇੱਥੋਂ ਲੀਕ ਕਰੂਗਾ। ਆਹ ਦੇਖੋ, ਆਹ ਜਿਹੜਾ ਇੱਥੇ ਧੂੰਆਂ ਆਇਆ ਹੋਇਆ ਨਾ, ਇਹ ਧੂੰਆਂ ਆ ਬੋਲਟ ਟੁੱਟੇ ਦਾ ਇੱਥੋਂ ਹੀ ਆਇਆ। ਹੁਣ ਇੱਕ ਚੀਜ਼ ਹੋਰ ਦਿਖਾ ਦਈਏ ਆਪਾਂ। ਖੋਲ੍ਹੀਂ ਬੇਟਾ, ਪਰਲਾ ਪਾਸਾ ਕਰੀਂ।
ਹਾਂ, ਤੇ ਆਹ ਬੋਲਟ ਆਲਰੇਡੀ ਹੈ ਹੀ ਨਹੀਂ, ਆ ਪਾਈਪ ਵੀ ਪਾਵਾਂਗੇ। ਇਦਾਂ ਕਰਕੇ ਨਾ ਕਈ ਵਾਰੀ ਬਜਟ ਵੱਧ ਜਾਂਦਾ। ਸੋ ਬੇਟਾ ਦੇਖ ਕਰਾ। ਸੋ ਦੋਸਤੋ, ਬਹੁਤ ਲੋਕਾਂ ਨੂੰ ਨੌਲੇਜ ਦਿੱਤੀ ਹੈ। ਅਵੇਅਰ ਵਾਲੀਆਂ ਵੀਡੀਓ ਆਉਂਦੀਆਂ ਰਹਿਣਗੀਆਂ, ਪਰ ਘਟ ਜਾਣਗੀਆਂ। ਜਿਹੜੇ ਸੱਜਣਾਂ ਨੇ ਕੰਮ ਕਰਾਉਣਾ ਹੈ, ਸਾਡੇ ਕੋਲੇ ਆਉਣਾ ਹੋਵੇ, ਇਹ ਜ਼ਰੂਰ ਸਮਝੋ ਵੀ ਅਸੀਂ ਬਰੀਕੀ ਨਾਲ ਜਾਂਚ ਕਰਦੇ ਹਾਂ, ਉਹਦਾ ਰਿਜ਼ਲਟ ਦੇ ਕੇ ਤੋਰੀਦਾ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। Preet Motors Moga.